ਸਮੁੰਦਰੀ ਜਹਾਜ਼ ਦਾ ਬਟਨ ਦਬਾਵਾਂਗੇ, ਤੁਸੀਂ ਕਹਿਣਾ ਹਰਿਆਣਾ ਕਮੇਟੀ ਨੂੰ ਜਿਤਾਵਾਂ, ਕਿਉਂਕਿ ਇੱਕ ਪਾਸੇ ਹਰਿਆਣਾ ਕਮੇਟੀ ਬਚਾਉਣੀ ਆ, ਦੂਜੇ ਪਾਸੇ ਉਹ ਧਾੜਵੀ ਬਾਦਲ ਕੇ ਜਿਹੜੇ ਸਾਰੇ ਇਕੱਠੇ ਹੋ ਗਏ ਆ ਤੇ ਹਰਿਆਣਾ ਕਮੇਟੀ ਤੇ ਮੁੜ ਕੇ ਕਬਜ਼ਾ ਕਰਨਾ ਚਾਹੁੰਦੇ ਆ। ਸਾਰੇ ਪੱਤਰਕਾਰ ਭਾਈਚਾਰੇ ਦਾ ਵੀ ਧੰਨਵਾਦ ਆ। ਬਾਂਹ ਖੜੀ ਕਰਕੇ ਚੜ੍ਹਦੀ ਕਲਾ ਨਾਲ ਜੈਕਾਰਾ ਸਾਰਿਆਂ ਨੇ ਲਾਉਣਾ। ਮੈਂ ਕਹੂੰਗਾ ਸਮੁੰਦਰੀ ਜਹਾਜ਼ ਦਾ ਬਟਨ ਦਬਾਵਾਂਗੇ, ਤੁਸੀਂ ਕਹਿਣਾ ਹਰਿਆਣਾ ਕਮੇਟੀ ਜਿਤਾਵਾਂਗੇ। ਸਮੁੰਦਰੀ ਜਹਾਜ਼ ਦਾ ਬਟਨ ਦਬਾਵਾਂਗੇ, ਸਮੁੰਦਰੀ ਜਹਾਜ਼ ਦਾ ਬਟਨ ਦਬਾਵਾਂਗੇ। ਇੱਕ ਨਾਰਾ ਹੋਰ ਦੇਣਾ, ਮੈਂ ਕਹੂੰਗਾ ਬਾਦਲ ਭਜਾਓ, ਤੁਸੀਂ ਕਹਿਣਾ ਹਰਿਆਣਾ ਕਮੇਟੀ ਜਿਤਾਓ। ਬਾਦਲ ਭਜਾਓ, ਬਾਦਲ ਭਜਾਓ, ਬੋਲੇ ਸੋ ਨਿਹਾਲ। ਵੀਰ ਵੀ ਇੱਥੇ ਖੜੇ, ਮੈਂ ਬੇਨਤੀ ਕਰਦੇ ਹਰਿਆਣਾ ਕਮੇਟੀ ਕਿਵੇਂ ਬਚਾਉਣੀ। ਮੈਨੂੰ ਹੁਣੇ ਇੱਕ ਬੜਾ ਸਤਿਕਾਰਯੋਗ ਜਥੇਦਾਰ ਸਾਹਿਬ ਦਾ ਫੋਨ ਆ ਰਿਹਾ ਸੀ, ਉਹ ਦੱਸ ਰਹੇ ਸੀ, ਕਹਿੰਦੇ ਅਰੋਮਾ ਹੋਟਲ ਚੰਡੀਗੜ੍ਹ 'ਚ ਕੱਲ ਝਿੰਡੇ ਦੀ ਤੇ ਸੁਖਬੀਰ ਬਾਦਲ ਦੀ ਮੀਟਿੰਗ ਹੋਈ ਆ। ਕਹਿੰਦੇ ਉੱਥੇ ਉਹਨਾਂ ਨੇ ਸੀਟਾਂ ਦਾ ਲੈਣ ਦੇਣ ਕਰ ਲਿਆ, ਇੱਥੇ ਸਾਨੂੰ ਪਾ ਦਿਓ, ਉੱਥੇ ਤੁਹਾਨੂੰ ਪਾ ਦਾਂਗੇ, ਤੇ ਰਲ ਕੇ ਆਪਾਂ ਨੇ ਕਮੇਟੀ ਜਿਹੜੀ ਇਹਦੇ ਤੇ ਕਬਜ਼ਾ ਕਰਨਾ। ਇਹ ਉਹਨਾਂ ਨੇ ਮੀਟਿੰਗਾਂ ਕਰ ਲਈਆਂ ਨੇ, ਤਾਂ ਹੀ ਇੱਥੇ ਉਹਨਾਂ ਨੇ ਕੋਈ ਕੈਂਡੀਡੇਟ ਨਹੀਂ, ਇੱਕ ਆਜ਼ਾਦ ਕੈਂਡੀਡੇਟ ਦੇ ਪਿੱਛੇ ਖੜ ਗਏ, ਜਿਹੜਾ ਕੈਂਡੀਡੇਟ ਤਹਿਸੀਲ 'ਚ ਬਹਿ ਕੇ 5-500 ਹਜ਼ਾਰ ਹਜ਼ਾਰ ਰੁਪਈਆ ਤੁਹਾਡੇ ਕੋਲ ਫਰਦਾਂ ਦੀਆਂ ਨਕਲਾਂ ਦਾ ਲੈਂਦਾ ਆ। ਬਾਬਾ ਕਾਲਾ ਕੱਲ ਆਇਆ ਸੀ, ਕਹਿੰਦਾ 5000 ਰੁਪਈਆ ਮੇਰੇ ਕੋਲ ਇੰਤਕਾਲ ਦਾ ਲੈ ਗਿਆ। ਤੇ ਜਿਹੜੇ ਗੁਰਮੁਖ ਪਿਆਰਿਓ ਕੱਲ ਤੱਕ ਸਾਡੇ ਤੇ ਇਲਜ਼ਾਮ ਲਾਉਂਦੇ ਸੀਗੇ, ਅੱਜ ਉਹਨਾਂ ਦੀ ਵੀ ਬਿੱਲੀ ਥੈਲਿਓਂ ਬਾਹਰ ਆ ਗਈ। ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਕਿਉਂ ਬੋਲੇ, ਜਿਹਦੇ ਚ ਆਪ 3706 ਆ। ਇੱਥੇ ਤਿੰਨ ਦੇਸੂ ਮਲਕਾਣੇ ਦੇ ਨੌਜਵਾਨ ਆ, ਉਹ ਨਾਲ ਹੀ ਸਾਨੂੰ ਇੱਥੇ ਗੁਰਦੁਆਰਾ ਰਾਮ ਤੀਰਥ ਮਿਲੇ। ਮੀਡੀਆ ਦੇ ਵਿੱਚ ਉਹਨਾਂ ਨੇ ਸਟੇਟਮੈਂਟ ਦਿੱਤੀ। ਉਹਨਾਂ ਤਿੰਨਾਂ ਨੌਜਵਾਨਾਂ ਨੇ ਕਹਿੰਦੇ ਸਾਡਾ ਬਾਪੂ ਤਲੋਕੇ ਵਾਲੇ ਬਾਬੇ ਨੇ ਗਵਾਹ ਕਰਕੇ ਉੱਥੇ ਗੁਰਦੁਆਰੇ ਰੱਖਿਆ ਤੇ ਸਾਡੀ 3.5 ਕਿੱਲੇ ਜ਼ਮੀਨ ਦੀ ਵਸੀਅਤ ਕਰਾ ਲਈ। ਕਹਿੰਦੇ ਜਿਹੜੇ ਕੱਲ ਤੱਕ ਇਲਜ਼ਾਮ ਲਾਉਂਦੇ, ਬਾਬੇ ਤਲੋਕੇ ਵਾਲੇ ਦੀ ਵੀ ਬਿੱਲੀ ਥੈਲਿਓਂ ਬਾਹਰ ਆ ਗਈ। ਦੇਖ ਲਓ, ਆਹ ਤਿੰਨ ਨੌਜਵਾਨ ਸ਼ਾਇਦ ਨਾਲ ਹੀ ਹੋਣ ਇੱਥੇ ਕਿਤੇ। ਹੰਸਰਾਜ ਦੇਸੂ ਮਲਕਾਣੇ ਦਾ, ਉਹਨੂੰ ਗਵਾਹ ਕੀਤਾ ਤੇ ਉਹਦੀ ਜ਼ਮੀਨ ਉਹਨਾਂ ਦੇ ਮੁੰਡਿਆਂ ਦੀ ਬਜਾਏ ਆਪਣੇ ਨਾਂ ਲਵਾ ਲਈ, ਵਸੀਅਤ ਕਰਾ ਲਈ। ਆ ਵਸੀਅਤ ਦੀ ਕਾਪੀ ਵੀ ਸਾਡੇ ਕੋਲ ਆ, ਉਹਨਾਂ ਨੇ ਦਿੱਤੀ ਆ, ਅਸੀਂ ਮੀਡੀਆ ਨੂੰ ਦਿੱਤੀ ਆ। ਬਦਮਾਸ਼ੀਆਂ ਕਰ ਰਹੇ ਆ, ਇਹਨਾਂ ਨੂੰ ਠੱਲ ਪਾਈ ਜਾਊਗੀ। ਇਹ ਜਿਸ ਤਰੀਕੇ ਦੇ ਨਾਲ ਇਹ ਕੰਮ ਇਹਨਾਂ ਨੇ ਸ਼ੁਰੂ ਕੀਤਾ, ਇਹ ਨਹੀਂ ਹੋਣ ਦੇਣਾ। ਇਹ ਤਹਿਸੀਲ 'ਚ ਬਹਿ ਕੇ 5-5 ਹਜ਼ਾਰ ਰੁਪਈਆ ਇੰਤਕਾਲਾਂ ਦਾ ਤੇ ਵਸੀਅਤਾਂ ਦਾ 20-20, 30-30 ਹਜ਼ਾਰ ਰੁਪਈਆ, ਤੇ ਜੇ ਇਹਨਾਂ ਦਾ ਪ੍ਰਬੰਧ ਲੈ ਆਂਦਾ, ਇਹਨਾਂ ਨੇ ਤੇ ਰਾਤ ਨੂੰ ਗੁਰਦੁਆਰੇ ਦੀਆਂ ਗੋਲਕਾਂ ਖੋਲੀਆਂ ਕਰਨੀਆਂ।
ਇਹਨਾਂ ਨੂੰ ਗੁਰਦੁਆਰੇ ਨਹੀਂ ਸੰਭਾਉਣੇ ਆਪਾਂ ਨੇ। ਇਸ ਕਰਕੇ ਮੇਰੀ ਬੇਨਤੀ ਹੈ, ਸਾਰੇ ਤਗੜੇ ਹੋਵੋ, ਵੋਟ ਐਂਡ ਸਪੋਰਟ ਸਮੁੰਦਰੀ ਜਹਾਜ਼ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਕ 'ਚ। ਬਹੁਤ ਬਹੁਤ ਧੰਨਵਾਦ।